ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ ਤੇ ਟਰਾਲੇ ਹੀ ਲੈ ਕੇ ਆਏ ਆ, ਵੀਹ ਫੁੱਟ ਤੋਂ ਲੈ ਕੇ ਤੇ ਗਿਆਰਾਂ ਫੁੱਟ ਤਾਈਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵੀਹ ਫੁੱਟਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ, ਤੇ ਜਾਲੀ ਵਾਲਾ ਬੈੱਡ ਲਗਾ, ਪੂਰਾ ਵਧੀਆ ਟਰਾਲਾ ਤੇ ਵੀਹ ਫੁੱਟ ਲੰਮਾ, ਸੱਤ ਫੁੱਟ ਚੌੜਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਪੂਰੀਆਂ ਕੁੰਡੀਆਂ ਛੁੰਡੀਆਂ ਪੂਰੀਆਂ ਨਰੋਈਆਂ ਲੱਗੀਆਂ ਤੇ ਆਹ ਵੇਖੋ, ਸੰਗਲੀਆਂ ਸੰਗਲੀਆਂ ਪੂਰੀਆਂ ਲੱਗੀਆਂ ਹੋਈਆਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਦਸ ਇੰਚੀ ਗਾਡਰਾਂ ਦੀ ਥੋੜ੍ਹੀ ਫੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ, ਪੂਰੇ ਮੋਟਰ ਮੋਟੇ ਗਾਡਰ ਆ ਤੇ ਮਗਰ ਵੀ ਜਾਲੀ ਦੇ ਲੱਗੀ ਵੀ ਆ, ਜਾਲੀ ਲੱਗੀ ਵੀ ਹੈ ਬੈੱਡ ਤੇ, ਤੇ ਮਗਰ ਫੋਟੋ ਬਣਾ ਕੇ ਲਾਈ ਵੀ ਆ। ਤੇ ਡਾਲਾ ਪੂਰਾ ਹੈਵੀ ਟਰਾਲਾ, ਵੀਹ ਫੁੱਟ ਲੰਮਾ, ਸੱਤ ਫੁੱਟ ਚੌੜਾ, ਮੰਜੇ ਨੂੰ ਜਾਲੀ ਲੱਗੀ ਹੈ, ਬੇਲਚੇ ਲੱਗੇ, ਵੀਲ ਕਵਰ ਪਏ, ਲਾਈਟਾਂ ਲੱਗੀਆਂ ਵਾ। ਰੇਟ ਹੈਗਾ ਤੇ ਇਹਦਾ ਰੇਟ ਫੁੱਲ ਪਲੇਟਾਂ ਭਰੀਆਂ ਉਹਦੇ ਗਾਡਰਾਂ ਕੋਲੇ, ਕਿੱਥੇ ਹਿੱਸਾ ਕਸਿਆ ਵੀ ਐਂ ਨਹੀਂ ਟਰਾਲਾ ਦਬ ਜੂਗਾ, ਉੱਥੋਂ ਗਾਡਰ ਤਿੜਕ ਜਾਣਗੇ, ਹਿੱਸੇ ਕੋਲੋਂ ਗਾਡਰ ਤਿੜਕਦੇ ਹੁੰਦੇ ਆ। ਤੇ ਤਿੰਨ ਫੁੱਟ ਬੈੱਡ ਆ, ਸਾਰਾ ਟਰਾਲਾ ਲੇਜ਼ਰ ਕੱਟ ਨਾਲ ਬਣਿਆ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਹੈਗਾ ਇਹਦਾ ਦੋ ਆ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਪੰਜਾਂ ਬੰਦੇ ਨੂੰ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰਿਓ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਪਾਂ ਇਹਨਾਂ ਦੇ ਪੰਜ ਤੋਂ ਛੇ ਟਰਾਲੇ ਲੈ ਕੇ ਆਏ ਆ, ਬਹੁਤ ਭੰਤੇ ਟਰਾਲੇ ਆ, ਮਹਿੰਗੇ ਵੀ ਆ ਤੇ ਸਸਤੇ ਵੀ ਆ। ਵੀਡੀਓ ਸਾਰੀ ਵੇਖੋ, ਸਕਿੱਪ। ਚੌਦਾਂ ਸੱਤ ਟਰਾਲਾ, ਡਬਲ ਪੰਪ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰਾਂ 'ਚ, ਪਚਵੰਜਾ ਇੰਚ ਮੱਛੀ ਹੁੱਕ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ ਤੇ ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ, ਡਾਲੇ ਨੂੰ ਕਲੱਚ ਲੱਗੇ ਆ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਡਬਲ ਪੰਪ ਆ ਤੇ ਦਸ ਇੰਚੀ ਗਾਡਰਾਂ 'ਚ ਆ, ਇਹ ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ ਆ, ਕਣਕ ਝੋਨੇ ਵਾਲੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੋਂ ਟਰਾਲਾ, ਭਾਰਾ ਟਰਾਲਾ ਬਣਿਆ, ਨਿੱਗਰ ਆ।
ਤੇ ਸੇਲ ਦੇ ਮਾਲ 'ਚ ਆ ਇਹ। ਕੱਲੀ ਕੱਲੀ ਥਾਂ ਮੋਹਰ ਲੱਗੀ ਵੀ ਆ ਇਹਦੇ। ਟਾਟਾ ਸੇਲ ਦੇ ਸੇਲ ਦੇ ਮਾਲ 'ਚ ਆ ਇਹ। ਤੇ ਕਿਸੇ ਵੀਰ ਆਹ ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਉਧਰ ਨੂੰ ਉਧਰ ਨੂੰ। ਰੇਟ ਹੈਗਾ ਇਹਦਾ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਦੋ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ। ਪੰਜਾਂ ਬੰਦਿਆਂ ਨੂੰ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਫੇਸਬੁੱਕ ਦਾ, YouTube ਦਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤੇ ਕੁਆਲਿਟੀ ਚੌਦਾਂ ਸੱਤ ਟਰਾਲਾ ਵਧੀਆ, ਪਚਵੰਜਾ ਇੰਚ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ, ਤੇ ਪੂਰਾ ਵਧੀਆ ਟਰਾਲਾ, ਪੂਰਾ ਨਿੱਗਰ। ਸੋਲਾਂ ਸੱਤ ਟਰਾਲਾ, ਡਬਲ ਪੰਪ, ਇਹ ਵੀ ਲਿਫਟ ਵਾਲਾ ਟਰਾਲਾ ਸੋਲਾਂ ਸੱਤ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰ, ਦਸ ਨੜੀ ਹੱਬ, ਚਾਰ ਇੰਚੀ ਬੱਤੇ, ਵੀਹ ਬਾਈ ਦੇ ਬੈਰਿੰਗ, ਤੇ ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਜਾਲੀ ਲੱਗੀ ਵੀ ਆ, ਪੰਜਾਂ ਪਾਈਪਾਂ ਵਾਲਾ ਬੈੱਡ ਆ, ਲਾਈਟਾਂ ਮਗਰ ਲੱਗੀਆਂ, ਤਿੰਨ ਤਿੰਨ ਸਾਈਡਾਂ ਦੇ ਲੱਗੀਆਂ, ਮੂਹਰੇ ਲੱਗੀਆਂ, ਰੱਸੇ ਕਸਣ ਵਾਲਾ ਮਗਰ ਵੀ ਲੱਗਿਆ, ਮੂਹਰੇ ਵੀ ਲੱਗਿਆ, ਕਲੱਚ ਲੱਗੇ ਵੇ ਡਾਲੇ ਨੂੰ, ਤੇ ਪੂਰਾ ਵਧੀਆ ਟਰਾਲਾ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ। ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ। ਰੇਟ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ, ਡਬਲ ਪੰਪ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਸੋਲਾਂ ਸੱਤ ਟਰਾਲਾ ਤੇ ਡਬਲ ਪੰਪ ਤੇ ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਰੇਟ ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ ਚੌ ਤੇ ਉਹਨੂੰ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਚੈਨਲ ਫੋਲੋ ਕਰਕੇ ਜੋ ਫੇਸਬੁੱਕ, YouTube ਦਾ। ਡਾਲੇ ਨੂੰ ਕਲੱਚ ਲੱਗੇ ਆ ਤੇ ਕੋਈ ਸੰਗਲ ਨਹੀਂ ਲੱਗਿਆ, ਕਲੱਚ ਕੱਢੋ ਤੇ ਡਾਲਾ ਖੁੱਲ੍ਹ ਜਾਂਦਾ। ਪੂਰਾ ਹੀ ਸਹੂਲਤ ਆ। ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ ਇਹਦਾ, ਦੋ ਪਾਸਿਆਂ ਨੂੰ, ਥੱਲੇ ਨੂੰ ਵੀ ਤੇ ਤਾਂਹ ਨੂੰ ਵੀ, ਸਾਈਡ ਨੂੰ ਸਾਈਡ ਨੂੰ ਖੁੱਲ੍ਹਦਾ ਤੇ ਤਾਂਹ ਨੂੰ ਖੁੱਲ੍ਹਦਾ। ਮਗਰ ਆ ਪੱਤੀ ਲਾਈ ਆ, ਕਦੋਂ ਆਪਾਂ ਮਗਰ ਲਿਫਟ ਚੱਕਾਂਗੇ, ਆਟੋਮੈਟਿਕ ਦੰਦਿਆਂ ਚੜ੍ਹ ਜਾਣੀ ਆ ਮਗਰਲੀ ਜਾਲੀ। ਆਹ ਵੇਖ ਲਓ, ਪੈਪ ਕੁਆਲਿਟੀ ਦਾ ਪਾਇਆ ਵਾ ਜੇਸੀਬੀ ਵਾਲਾ। ਵੀਡੀਓ ਸਾਰੀ ਵੇਖੋ ਸਟੈਪ। ਸੋਲਾਂ ਸੱਤ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਵਧੀਆ ਟਰਾਲਾ ਕੁਆਲਿਟੀ ਦਾ, ਥੋੜ੍ਹਾ ਜਿਹਾ ਹੌਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹ ਥੋੜ੍ਹਾ ਲੱਗਿਆ ਸਾਰਾ ਕੁਛ ਉਹ ਕੁਛ ਹੀ ਆ, ਥੋੜ੍ਹਾ ਜਿਹਾ ਵਜਨ 'ਚ ਹੌਲਾ, ਇਹਦਾ ਰੇਟ ਵੀ ਘੱਟ ਆ। ਕਿਸੇ ਵੀਰ ਭਾਈ ਮੰਜਾ ਲੱਗਿਆ ਵਾ, ਪੂਰਾ ਵਧੀਆ ਕੁਆਲਿਟੀ ਦਾ, ਰੰਗ ਸ਼ੰਗ ਇਹਦਾ ਤੇ।
ਚੌਦਾਂ ਸੋਲਾਂ ਸੱਤ ਆ ਇਹ, ਤੇ ਦਸ ਇੰਚੀ ਗਾਡਰ ਇਹਦੇ ਵੀ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ ਤੇ ਵੀਹ ਬਾਈ ਦੇ ਬੈਰਿੰਗ ਆ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ। ਤੇ ਇਹਦੇ ਵੀ ਪਲੇਟਾਂ ਸ਼ਲੇਟਾਂ ਊਂ ਲੱਗੀਆਂ ਹੋਈਆਂ, ਚਾਰ ਇੰਚੀ ਬੱਤੇ ਆ। ਥੋੜ੍ਹਾ ਜਿਹਾ ਵਜਨ 'ਚ ਹੌਲਾ ਆਊ ਟਰਾਲਾ, ਠੀਕ ਆ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਲਾਈਟਾਂ ਇਹਦੇ ਵੀ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਆ, ਸਲੈਂਸਰ ਸਲੈਂਸਰ ਲੱਗਿਆ, ਪੂਰਾ ਸੋਹਣਾ ਟਰਾਲਾ, ਪੂਰਾ ਮੋਡੀਫਾਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹਾ ਇਹ। ਇੱਕੇ ਵੀਰ ਦੇ ਸਾਰੇ ਟਰਾਲੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਲਾਇਕ, ਸ਼ੇਅਰ, ਕਮੈਂਟ ਕਰਦਿਆ ਕਰੋ, ਚੈਨਲ ਫੋਲੋ ਕਰਦਿਆ ਕਰੋ। ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ। ਰੱਸੇ ਕਸਣ ਵਾਲਾ ਇਹਦੇ ਵੀ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੀ ਆ। ਅੱਗੇ ਅੱਗੇ ਸੋਲਾਂ ਸੱਤ ਹੀ ਟਰਾਲਾ ਇਹ ਆ ਤੇ ਪੂਰਾ ਵਧੀਆ, ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਅੱਗੇ ਜਾ ਕੇ ਦੱਸਦੇ ਆ ਟਰਾਲੇ ਦਾ। ਇਹ ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ ਤੇ ਵੀਹ ਬਾਈ ਦੇ ਬੈਰਿੰਗ। ਇਹ ਪੂਰਾ ਭਾਰਾ ਟਰਾਲਾ ਤੇ ਉਹਦੇ ਨਾਲੋਂ ਵਜਨ 'ਚ ਜ਼ਿਆਦੇ ਆ ਇਹ, ਤੇ ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ ਆ, ਰੇਲ 'ਚ ਹਿੱਸਾ ਤੇ ਕੁਆਲਿਟੀ ਦਾ ਰੰਗ ਕੀਤਾ ਵਾ ਤੇ ਪੂਰੀ ਗਰਾਰ ਨਾਲ ਸ਼ਰਾਰ ਨਾਲ ਪੂਰਾ ਮੋਟੀਆਂ ਲੱਗੀਆਂ ਤੇ ਸੇਲ ਦਾ ਮਾਲ ਆ ਸਾਰੇ ਟਰਾਲਿਆਂ ਨੂੰ। ਲੇਜ਼ਰ ਕੱਟ ਦਾ ਬੈੱਡ ਆ ਪੰਜਾਂ ਪਾਈਪਾਂ ਵਾਲਾ, ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਗੰਨ ਛੰਨ ਲੱਗੀ, ਵੱਡਾ ਟੂਲ ਬਾਕਸ ਲੱਗਿਆ ਤੇ ਕਣਕ ਝੋਨੇ ਵਾਲੇ ਟਾਇਰ ਆ ਵਧੀਆ, ਡੰਗਾ ਲਾਉਣ ਵਾਲੇ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਬੈਂਪਰ ਸ਼ੈਂਪਰ ਪੂਰਾ ਵਧੀਆ ਲੱਗਿਆ, ਮਗਰ ਲਾਈਟਾਂ ਲੱਗੀਆਂ ਸਾਈਡਾਂ ਦੇ ਵੀ ਤੇ ਮਗਰ ਵੀ। ਇਹਦਾ ਰੇਟ ਹੈਗਾ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ ਤੇ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ ਸਾਰੇ ਟਰਾਲਿਆਂ 'ਚੋਂ। ਕਿਹੜਾ ਪੰਜਾਂ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ। ਵੀਲ ਕਵਰ ਪਏ ਆ, ਬੇਲਚੇ ਲੱਗੇ ਆ, ਲਾਈਟਾਂ ਲੱਗੀਆਂ, ਕੁਆਲਿਟੀ ਦਾ ਰੰਗ ਆ। ਆਹ ਵੇਖ ਲਓ, ਗਰਾਰਾਂ ਦੇ ਮੋਹਰ ਲੱਗੀ ਆ ਤੇ ਸੇਲ ਦਾ ਮਾਲ ਆ। ਸਾਰੀ ਜਾਣਕਾਰੀ ਫੋਨ ਲਾ ਕੇ ਜਾਂਦੇ। ਮੰਜਾ ਇਹਦਾ ਬੁਣਨ ਵਾਲਾ ਤੇ ਮੰਜਾ ਤੁਸੀਂ ਬੁਣ ਸਕਦੇ ਆ। ਅੱਗੇ ਆ ਗਿਆ ਚੌਦਾਂ ਫੁੱਟਾ ਚੌਦਾਂ ਸੱਤ ਟਰਾਲਾ, ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਇਹਦੇ ਵੀ ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ, ਰੇਲ 'ਚ ਹਿੱਸਾ, ਵੀਹ ਵਜੇ ਬੈਰਿੰਗ 'ਚ, ਬਿਨਾਂ ਪੰਪ ਤੋਂ ਟਰਾਲਾ ਇਹ। ਇਹ ਟਰਾਲਾ ਹੈਗਾ ਬਿਨਾਂ ਪੰਪ ਤੋਂ ਤੇ।
ਜਾਜੀ ਫਰਸ਼ ਲੱਗੀ ਆ, ਪੂਰਾ ਵਧੀਆ ਸਾਫ ਟਰਾਲਾ ਤੇ ਚੌਦਾਂ ਸੱਤ ਦਾ ਟਰਾਲਾ ਇਹ। ਦਸ ਇੰਚੀ ਗਾਡਰ, ਦਾਨੜੀ ਹੱਬ, ਰੇਲ ਦਾ ਹਿੱਸਾ ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ। ਇਹਦੇ ਮਗਰ ਜਾਲੀ ਨਹੀਂ ਲੱਗੀ, ਮੂਹਰੇ ਜਾਲੀ ਲੱਗੀ, ਤਿੰਨਾਂ ਪਾਸੇ ਜਾਲੀ ਲੱਗੀ ਆ, ਪਿਛਲੇ ਪਾਸੇ ਸਾਈਡ ਕੇ ਬੈਕ ਸਾਈਡ ਇਹਦੇ ਜਾਲੀ ਨਹੀਂ ਲੱਗੀ। ਲਾਈਟਾਂ ਸ਼ਾਈਟਾਂ ਇਹਦੇ ਵੀ ਲੱਗੀਆਂ, ਹੁੱਕ ਲੱਗੀ ਆ ਤੇ ਰੇਲ ਦਾ ਹਿੱਸਾ ਵੀਹ ਬਾਈ ਦੇ ਬੈਰਿੰਗ ਆ, ਪੂਰਾ ਵਧੀਆ ਟਰਾਲਾ। ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ। ਦਸ ਇੰਚੀ ਗਾਡਰਾਂ 'ਚ ਇਹ, ਪਚਵੰਜਾ ਪਚਵੰਜਾ ਇੰਚ ਮੱਛੀ ਹੁੱਕ ਆ, ਪੂਰਾ ਵਧੀਆ ਹੈ ਵੀ ਤੋਂ ਭਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। Video like, share, comment, channel follow ਕਰਦਿਆ ਕਰੋ ਤੇ ਭਰਾ ਬਣ ਕੇ ਸ਼ੇਅਰ ਕਰਦਿਆ ਕਰੋ। ਕੈਂਚੀਆਂ ਸ਼ੈਂਚੀਆਂ ਬਣਾ ਕੇ ਦਈਆਂ, ਪੂਰੇ ਕੁਆਲਿਟੀ ਦਾ ਰੰਗ ਕੀਤਾ। ਸਾਰੇ ਟਰਾਲਿਆਂ 'ਚ ਪੰਜ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਚੌਦਾਂ ਸਾਡਾ ਟਰਾਲਾ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। Video like, share, comment, channel follow ਕਰੋ।